ਜਿੰਨੇ ਵੀ ਦੋ ਜੂਨ ਤੋਂ ਲੈ ਕੇ ਅੱਜ ਛੇ ਜੂਨ ਤੱਕ ਪ੍ਰਚਾਰਕ ਆਏ ਨੇ, ਭੈਣਾਂ, ਵੀਰ, ਜਿਨ੍ਹਾਂ ਨੇ ਵੀ ਆਪ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਰਿਹਾ ਕਰੀਬਨ ਕਰੀਬਨ ਕਿ ਕੋਈ ਵੀ ਕਾਰਜ ਹੈ ਜਿਹੜਾ, ਉਹ ਕਦੇ ਵੀ ਕਿਸੇ ਇੱਕ ਮਨੁੱਖ ਦੇ ਵੱਸ ਦਾ ਨਹੀਂ ਹੁੰਦਾ ਤੇ ਨਾ ਕੋਈ ਕਰ ਸਕਦਾ। ਜਿਹੜਾ ਮੇਰੀ ਖੁਸ਼ਕਿਸਮਤੀ ਹੈ, ਅਸਲ 'ਚ ਭਾਈ ਸਾਹਿਬ ਨੇ ਜੋ ਵੇਖਿਆ ਠੀਕ ਹੈ, ਪਰ ਮੈਨੂੰ ਅੰਦਰ ਦਾ ਪਤਾ ਹੈ। ਮੈਂ ਬਹੁਤ ਵਾਰ ਜਿੱਥੇ ਵੀ ਕਿਤੇ ਗੱਲ ਚੱਲਦੀ ਹੈ ਤੇ ਮੈਂ ਇਹ ਗੱਲ ਬੜੀ ਵਾਰ ਕਹੀ ਹੈ ਕਿ ਮੇਰੀ ਖੁਸ਼ਕਿਸਮਤੀ ਹੈ, ਨਹੀਂ ਤੇ ਮੈਨੂੰ ਪਤਾ ਹੈ ਕਿ ਜਿੱਦਾਂ ਦਾ ਮੇਰਾ ਸੁਭਾਅ ਹੈ, ਮੇਰੇ ਵਰਗੇ ਬੰਦੇ ਦਾ ਕਿਤੇ ਵੀ ਅੱਠ ਨੌ ਮਹੀਨੇ ਤੋਂ ਜ਼ਿਆਦਾ ਕੱਢਣਾ ਹੈ ਨਾ ਜਿਹੜਾ, ਉਹ ਬੜਾ ਔਖਾ ਹੈ। ਭਾਈ ਸਾਹਿਬ, ਇਹਨਾਂ ਦੀ ਖੁਸ਼ਕਿਸਮਤੀ, ਮੇਰੀ ਖੁਸ਼ਕਿਸਮਤੀ, ਮੈਨੂੰ ਬਰਦਾਸ਼ਤ ਕਰੀ ਜਾਂਦੇ ਅਜੇ ਤੱਕ, ਸੱਤ ਅੱਠ ਸਾਲ ਹੋ ਗਏ। ਮੈਂ ਔਰ ਕਦੇ ਵੀ ਸਾਢੇ ਸੱਤ ਸਾਲਾਂ 'ਚ ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਕਿਸੇ ਮੜ੍ਹੀ, ਕਬਰ, ਜਠੇਰੇ ਬਾਰੇ ਕਿਉਂ ਬੋਲਿਆ। ਕਦੇ ਨਹੀਂ ਕਿਹਾ ਸੱਤਾਂ ਸਾਢੇ ਸੱਤਾਂ ਸਾਲਾਂ ਦੇ ਵਿੱਚ। ਭਾਵੇਂ ਮੰਨਦੇ ਵੀ ਹੋਣ, ਮੱਥੇ ਟੇਕੀ ਜਾਣ, ਉਹ ਵੱਖਰੀ ਗੱਲ ਹੈ, ਪਰ ਮੈਨੂੰ ਨਹੀਂ ਕਦੇ ਕਿਸੇ ਨੇ ਕਿਹਾ ਵੀ ਤੁਸੀਂ ਕਿਉਂ ਕਹਿੰਦੇ ਹੋ। ਖੁੱਲ੍ਹ ਕੇ ਮੈਂ ਜਿੰਨਾ ਮੈਂ ਬੋਲ ਸਕਦਾ, ਮੈਂ ਹਰ ਜਿਹੜੀ ਵੀ ਮੈਨੂੰ ਲੱਗਦਾ ਕਿ ਇਹ ਚੀਜ਼ ਗੁਰਮਤਿ ਦੇ, ਗੁਰਬਾਣੀ ਦੇ ਉਲਟ ਹੈ, ਮੈਂ ਉਹਦੇ ਬਾਰੇ ਗੱਲ ਕੀਤੀ ਹੈ। ਔਰ ਜਿਨ੍ਹਾਂ ਦੇ ਗੱਲ ਸਮਝ ਚ ਆਈ ਹੈ, ਉਹਨਾਂ ਨੇ ਮੰਨੀ ਵੀ ਹੈ ਬਹੁਤਿਆਂ ਨੇ। ਨਹੀਂ ਤੇ ਮੈਨੂੰ ਪਤਾ ਮੇਰੀ, ਮੈਂ ਪਹਿਲਾਂ ਜਿੱਥੇ ਮੈਂ ਸੀ ਉੱਥੇ ਮੇਰੀ ਲੜਾਈ ਇਸ ਗੱਲ ਤੋਂ ਹੋਈ ਸੀ। ਉਹ ਕਹਿੰਦੇ ਵੀ ਘਰ ਦੇ ਵਿੱਚ ਕਬਰ ਹੈ, ਪਾਠ ਰੱਖਣਾ। ਮੈਂ ਕਿਹਾ ਮੈਂ ਰੱਖਦਾ ਨਹੀਂ। ਉਹ ਦੋ ਤਿੰਨ ਪਰਿਵਾਰ ਸੀ, ਉਹਨਾਂ ਸਾਰਿਆਂ ਦੇ ਸੀ, ਤੇ ਉਹ ਚਲੋ ਹੈ ਇੱਥੇ ਵੀ, ਪਰ ਉਹਨਾਂ ਦੀ ਲੜਾਈ ਮੇਰੇ ਨਾਲ ਇਸ ਗੱਲ ਤੋਂ ਹੋਈ। ਉਹ ਕਹਿੰਦੇ ਵੀ ਪਾਠ ਵੀ ਤੁਹਾਡੇ ਤੋਂ ਕਰਾਉਣਾ ਹੈ, ਕਰਾਉਣਾ ਵੀ ਜਗ੍ਹਾ ਤੇ ਹੈ। ਤੇ ਮੈਂ ਕਿਹਾ ਭਾਈ ਵੀ ਆਪਣੀ ਫਤਿਹ ਹੈ, ਥੋੜ੍ਹੀ ਖਾ ਲਾਂਗੇ, ਅੱਧੀ ਖਾ ਲਾਂਗੇ, ਬੇਹੀ ਖਾ ਲਾਂਗੇ, ਪਰ ਜੇ ਗੁਰੂ ਪਾਤਸ਼ਾਹ ਨੇ ਕੋਈ ਥੋੜ੍ਹੀ ਬਹੁਤੀ ਮੱਤ ਸੂਝ ਦਿੱਤੀ ਹੈ ਤਾਂ ਗੱਲ ਉਹੀ ਕਰਾਂਗੇ ਜਿੰਨੀ ਜਿਹੜੀ ਗੱਲ ਹੈ ਗੁਰਬਾਣੀ ਦੇ ਅਨੁਕੂਲ ਹੈ, ਜੋ ਗੱਲ ਗੁਰਬਾਣੀ ਕਹਿੰਦੀ ਹੈ। ਆ ਪੰਜ ਦਿਨਾਂ ਦੇ ਵਿੱਚ ਵਾਹਿਗੁਰੂ ਦੀ ਮਿਹਰ ਦੇ ਨਾਲ, ਕਿਉਂਕਿ ਆਪਣਾ ਨਗਰ ਵੀ ਛੋਟਾ ਹੈ। ਮੈਨੂੰ ਕੱਲ੍ਹ ਗੱਲ ਕਰਦੇ ਸੀ ਭਾਈ ਸਾਹਿਬ, ਕਹਿੰਦੇ ਤੁਸੀਂ ਰੋਜ਼ ਹੀ ਕਹਿ ਦਿੰਦੇ ਹੋ ਜਦੋਂ ਸਮਾਪਤੀ ਹੁੰਦੀ ਨਾ, ਤੁਸੀਂ ਰੋਜ਼ ਹੀ ਕਹਿ ਦਿੰਦੇ ਹੋ ਵੀ ਸਾਡੇ ਨਗਰ ਦੀ ਸੰਗਤ ਲੇਟ ਆਉਂਦੀ ਆ। ਤੇ ਉਹ ਭੈਣਾਂ ਕਈ ਕਹਿੰਦੀਆਂ ਵੀ ਆਪ ਨਹੀਂ ਵੇਖਿਆ ਵੀ ਟਾਈਮ ਕਿਹੜਾ ਰੱਖਿਆ। ਮੈਂ ਮੰਨਦਾ ਇਹ ਸਾਡੀ ਗਲਤੀ ਹੈ ਵੀ ਅਸੀਂ ਜਿਹੜਾ ਸਮਾਂ ਰੱਖਿਆ ਨਾ, ਉਹ ਮਤਲਬ ਅੱਠ ਤੋਂ ਗਿਆਰਾਂ ਦਾ, ਉਹ ਸਮਾਂ ਸਹੀ ਨਹੀਂ ਸੀ। ਇਹ ਗੱਲ ਮੈਨੂੰ ਸਾਰੇ ਪ੍ਰਚਾਰਕ ਵੀਰਾਂ ਨੇ ਵੀ ਕਹੀ, ਆਪਣੇ ਨੇੜੇ ਜਿੰਨੇ ਵੀ ਆਏ, ਇਹ ਗੱਲ ਸਾਰਿਆਂ ਨੇ ਕਹੀ, ਕਿਉਂਕਿ ਉਸ ਸਮੇਂ ਦੇ ਵਿੱਚ ਹਾਜ਼ਰੀ ਭਰਨੀ ਥੋੜ੍ਹੀ, ਕਿਉਂਕਿ ਘਰ ਦਾ ਕੰਮ ਹੁੰਦਾ, ਧਾਰਾਂ ਕੱਢਣੀਆਂ, ਸੌ ਕੰਮ ਹੁੰਦੇ ਨੇ, ਆਪਾਂ ਸਮਝਦੇ ਹਾਂ। ਤੇ ਆਪਾਂ ਕਿਉਂਕਿ ਸਾਨੂੰ ਸੀ ਵੀ ਗਰਮੀ ਬਹੁਤ ਜ਼ਿਆਦਾ ਹੋ ਜਾਣੀ ਹੈ, ਜੇ ਆਪਾਂ ਦਸ ਤੋਂ ਇੱਕ ਦਾ ਜਾਂ ਉਸ ਤੋਂ ਅੱਗੇ ਗਿਆਰਾਂ ਤੋਂ ਦੋ ਦਾ ਰੱਖਦੇ ਹਾਂ ਤਿੰਨ ਘੰਟੇ ਦਾ ਸਮਾਂ। ਆਪਾਂ ਗਰਮੀ ਵੇਖੀ, ਪਰ ਆਪਾਂ ਹੋਰ ਜ਼ਿਆਦਾ ਕੁਝ ਨਹੀਂ ਵੇਖਿਆ। ਜ਼ਿੰਦਗੀ ਰਹੀ, ਗੁਰੂ ਸਾਹਿਬ ਨੇ ਸਮਾਂ ਦਿੱਤਾ। ਆਪਾਂ ਜ਼ਰੂਰ ਅੱਗੇ ਤੋਂ ਸਮੇਂ ਦਾ ਧਿਆਨ ਵੀ ਰੱਖਾਂਗੇ ਤੇ ਸੰਗਤ ਦੇ ਚਰਨਾਂ 'ਚ ਵੀ ਬੇਨਤੀ ਹੈ ਵੀ ਇਸੇ ਤਰ੍ਹਾਂ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਥੇ ਹੀ ਨੇ, ਪਾਤਸ਼ਾਹ ਦੀ ਬਾਣੀ। ਆਪਾਂ ਨਾ ਜਿੱਦੇ ਕੈਂਪ ਸ਼ੁਰੂ ਸੀ ਪਹਿਲੇ ਦਿਨ, ਤੇ ਉੱਦੇ ਮੈਂ ਗੱਲ ਕੀਤੀ ਸੀ, ਉੱਦਣ ਨਾ ਮਹਾਰਾਜ ਜੀ ਦਾ ਹੁਕਮਨਾਮਾ ਆਇਆ ਸੀ, ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ। ਉਸ ਹੁਕਮਨਾਮੇ 'ਚ ਪੰਕਤੀ ਆਈ ਸੀ ਵੀ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਤੇ ਮੈਂ ਬੇਨਤੀ ਕੀਤੀ ਸੀ ਵੀ ਇਹੀ ਮਕਸਦ ਹੈ ਗੁਰਦੁਆਰਾ ਸਾਹਿਬ ਬਣਾਉਣਾ। ਕਾਹਦੇ ਵਾਸਤੇ ਹੈ? ਉੱਥੋਂ ਜਾ ਕੇ ਗੁਰਬਾਣੀ ਪੜ੍ਹਨੀ ਹੈ, ਸਮਝਣੀ ਹੈ ਤੇ ਫਿਰ ਕਮਾਉਣੀ ਹੈ। ਤੇ ਅੱਜ ਜਿੱਦੇ ਅੰਮ੍ਰਿਤ ਵੇਲੇ ਪ੍ਰਕਾਸ਼ ਕੀਤਾ, ਕਿਉਂਕਿ ਅੱਜ ਸਮਾਪਤੀ ਸੀ, ਤੇ ਜਦੋਂ ਹੁਕਮਨਾਮਾ ਲਿਆ ਤੇ ਅੱਜ ਵੀ ਗੁਰੂ ਪਾਤਸ਼ਾਹ ਦਾ ਹੁਕਮਨਾਮਾ ਇਹੀ ਸੀ ਕਿ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਤੇ ਮੈਨੂੰ ਆਪਣੇ ਆਪ 'ਚ ਮਨ 'ਚ ਉਦੋਂ ਬੜਾ ਵਿਚਾਰ ਆਇਆ, ਬੜੀ ਖੁਸ਼ੀ ਹੋਈ ਇਸ ਗੱਲ ਦੀ। ਮੈਨੂੰ ਉਦੋਂ ਲੱਗਦਾ ਸੀ ਕਿ ਗੁਰੂ ਪਾਤਸ਼ਾਹ ਨੂੰ ਸ਼ਾਇਦ ਸਾਡੀ ਸੇਵਾ ਦਰ ਪ੍ਰਵਾਨ ਚੜ੍ਹੀ। ਤੇ ਹੁਣ ਭਾਈ ਸਾਹਿਬ ਜੀ ਹੁਣਾਂ ਨੇ, ਭੈਣ ਹੁਣਾਂ ਨੇ ਆਪ ਸਾਰੀ ਸੰਗਤ ਦੇ ਨਾਲ ਮਨ ਦੇ ਬਾਰੇ, ਭੈਣ ਹੁਣਾਂ ਨੇ ਤਵਾਰੀਖ ਦੇ ਮਾਤਾ ਸਾਹਿਬ ਕੌਰ ਜੀ ਦੇ ਜੀਵਨ ਬਾਰੇ ਆਪ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਔਰ ਮੇਰੇ ਖਿਆਲ ਦੇ ਨਾਲ ਸੰਗਤ ਨੂੰ ਬੈਠਿਆਂ ਚਾਰ ਘੰਟੇ ਦੇ ਨੇੜੇ ਤੇੜੇ ਸਮਾਂ ਹੋ ਗਿਆ, ਔਰ ਸੌਖਾ ਨਹੀਂ ਹੁੰਦਾ ਚਾਰ ਘੰਟੇ ਬੈਠੇ ਰਹਿਣਾ। ਆ ਸਾਡੀਆਂ ਭੈਣਾਂ ਜਿਹੜੀਆਂ ਕੀਰਤਨ ਕਰਦੀਆਂ, ਮੇਰੇ ਖਿਆਲ ਨਾਲ ਸੱਤ ਵਜੇ ਆਈਆਂ ਸੀ, ਤੇ ਸੱਤ ਦੇ ਹਿਸਾਬ ਨਾਲ ਇਹਨਾਂ ਨੂੰ ਪੰਜ ਦੇ ਛੇ ਘੰਟੇ ਹੋ ਗਏ ਹੋਣੇ ਨੇ ਤੇ ਅਜੇ ਵੀ ਬੈਠੀਆਂ ਨੇ। ਔਰ ਮੈਨੂੰ ਇਹ ਵੀ ਪਤਾ ਹੈ ਵੀ ਜੇ ਇੱਕ ਘੰਟਾ ਵੀ ਆਪਾਂ ਬੋਲੀ ਜਾਈਏ ਨਾ ਹੋਰ, ਇਹ ਬੈਠੇ ਰਹਿਣਗੇ। ਇਹ ਮਾਣ ਹੈ ਮੈਨੂੰ ਇਹਨਾਂ ਦੇ ਉੱਤੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪ ਸਾਰੀ ਸੰਗਤ ਦਾ, ਕਿਉਂ ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ ਤੇ ਇਕੱਲਾ ਇਕੱਲਾ ਆ ਕੇ ਜੇ ਸਟੇਜ ਤੇ ਬੋਲੇਗਾ ਸਮਾਂ ਲੱਗਦਾ। ਹਾਲਾਂਕਿ ਮੈਂ ਮਤਲਬ ਸਾਰਿਆਂ ਨੂੰ ਕਹਿੰਦਾ ਰਿਹਾ ਭਾਈ ਵੀ ਨਾ ਤੇ ਮੇਰਾ ਨਾਂ ਲਿਓ ਤੇ ਨਾ ਗ੍ਰੰਥੀ ਸਿੰਘ ਵੱਲੋਂ ਕੋਈ ਗੱਲ ਕਰਿਓ। ਕੱਲ੍ਹ ਵੀ ਭੈਣ ਰੁਪਿੰਦਰ ਕੌਰ ਗੱਲ ਕਰਕੇ ਗਈ, ਮੈਨੂੰ ਨਹੀਂ ਸੀ ਪਤਾ, ਮੈਂ ਬਾਹਰ ਰੁੱਝਿਆ ਸੀ, ਮੈਂ ਉਹਨੂੰ ਅੰਦਰ ਕਿਹਾ, ਮੈਂ ਕਿਹਾ ਭੈਣੇ ਤੂੰ ਤੇ ਕਹਿ ਹੀ, ਮੈਂ ਕਿਹਾ ਹੋ ਸਕਦਾ ਕੋਈ ਸੋਚੇ ਵੀ ਹਰਪ੍ਰੀਤ ਕਹਿ ਕੇ ਨਾ ਵੀ ਜਾ ਕੇ ਇੱਦਾਂ ਬੋਲਿਓ ਉੱਥੇ। ਮੈਂ ਭਾਈ ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ ਮੈਂ ਕਿਸੇ ਨੂੰ ਨਹੀਂ ਕਿਹਾ, ਜਿਹਨੇ ਬੋਲਿਆ ਉਹ ਆਪਣੇ ਮਨ ਨਾਲ ਬੋਲਿਆ, ਔਰ ਮੇਰੇ ਮਨ 'ਚ ਹੈ ਵੀ ਨਹੀਂ, ਕਿਉਂਕਿ ਇਹ ਗੱਲ ਕਹਿਣ ਦੀ ਨਹੀਂ ਹੈ। ਸਾਰੇ ਨਗਰ ਦੀਆਂ ਭੈਣਾਂ ਨੂੰ ਵੀ ਪਤਾ ਹੈ, ਮਾਵਾਂ ਨੂੰ ਪਤਾ ਹੈ, ਬਜ਼ੁਰਗਾਂ ਨੂੰ ਪਤਾ ਹੈ। ਤੇ ਮੈਂ ਕਹਿੰਦਾ ਹੁੰਨਾ ਕਿ ਸੱਚਮੁੱਚ ਸਕੀਆਂ ਭੈਣਾਂ ਨਾਲੋਂ ਵੱਧ ਮੇਰੇ ਨਾਲ ਪਿਆਰ ਕੀਤਾ, ਮਾਵਾਂ ਨਾਲੋਂ ਵੱਧ ਮੇਰੀ ਫਿਕਰ ਕੀਤੀ ਹੈ, ਪਿਓਵਾਂ ਵਾਂਗ ਮੇਰੇ ਸਿਰ 'ਤੇ ਹੱਥ ਰੱਖਿਆ। ਤੇ ਕਦੇ ਵੀ ਜ਼ਿੰਦਗੀ 'ਚ ਕਿਤੇ ਵੀ ਜਾਵਾਂ ਮੈਂ, ਮੈਨੂੰ ਕਿਸੇ ਵੀ ਮੁਕਾਮ 'ਤੇ ਕਿਤੇ ਵੀ ਵਿਚਰਾਂ, ਸਾਰੀ ਜ਼ਿੰਦਗੀ ਮਤਲਬ ਮੈਂ ਇਹ ਯਾਦ ਰੱਖਾਂਗਾ ਤੁਹਾਡੇ ਪਿਆਰ ਨੂੰ। ਮੈਂ ਇਕੱਲੇ ਇਕੱਲੇ ਦਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰੇਕ ਦਾ ਕਰਜ਼ਦਾਰ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਮੈਂ ਗੁਰਮਤਿ ਪ੍ਰਚਾਰ ਦੀ ਸੇਵਾ ਦੇ ਨਾਲ ਜਿੰਨਾ ਕੁ ਲਾਹਿਆ ਤੇ ਨਹੀਂ ਜਾ ਸਕਦਾ, ਪਰ ਜਿੰਨਾ ਕੁ ਲਾ ਸਕਾਂ ਉਨਾ ਕੁ ਕਰਜ਼ਾ ਆਪ ਸੰਗਤ ਦਾ ਲਾਵਾਂ। ਆਨੰਦ ਸਾਹਿਬ ਦੇ ਪਾਠ ਹੋਣਗੇ, ਜਾਪ ਹੋਣਗੇ।
ਉਪਰੰਤ ਅਰਦਾਸ ਬੇਨਤੀ ਹੋਏਗੀ। ਸਾਰੀ ਸੰਗਤ ਦਾ ਜਿਹੜੇ ਵੀ ਆਏ ਨੇ, ਪ੍ਰਚਾਰਕ ਵੀਰ ਦੂਰੋਂ ਦੂਰੋਂ ਆਏ ਨੇ, ਭਾਈ ਜੁਝਾਰ ਸਿੰਘ, ਵੀਰ ਹਰਵਿੰਦਰਪਾਲ ਸਿੰਘ ਜੀ ਜੈਨਪੁਰ, ਉਹਨਾਂ ਨੇ ਹਾਜ਼ਰੀ ਭਰੀ ਹੈ, ਵੀਰ ਸੁਮਨਪ੍ਰੀਤ ਸਿੰਘ ਰੋਜ਼ ਆਉਂਦੇ ਰਹੇ। ਜਿਹੜੀ ਵੀ ਸੰਗਤ ਆਈ ਹੈ, ਮੁਸਤਾਬਾਦ ਤੋਂ ਰੋਜ਼ ਬੱਸ ਆਉਂਦੀ ਰਹੀ ਹੈ। ਭਾਈ ਦਵਿੰਦਰ ਸਿੰਘ ਜੀ ਗੁਰਸੰਗਤ ਸੇਵਾ ਸੁਸਾਇਟੀ ਵੱਲੋਂ ਆਉਂਦੇ ਰਹੇ ਨੇ। ਜਿੰਨੇ ਵੀ ਆਏ ਨੇ, ਬਹੁਤੇ ਸਾਡੇ ਸਾਡੇ ਪਿੰਡਾਂ ਵੱਲੋਂ ਬੜੀ ਸੰਗਤ ਆਈ ਹੈ। ਭਾਈ ਖੁਸ਼ਦੀਪ ਸਿੰਘ ਕੱਲ੍ਹ ਆਏ ਹੋਏ ਸੀ। ਸਾਰਿਆਂ ਦਾ ਰੋਮ ਰੋਮ ਕਰਕੇ ਧੰਨਵਾਦ ਹੈ। ਆਨੰਦ ਸਾਹਿਬ ਦੀ ਪਾਵਨ ਬਾਣੀ ਦੇ ਪਾਠ ਹੋਣਗੇ। ਆਪਾਂ ਥੋੜ੍ਹਾ ਸਮਾਂ ਮਨ ਦੀ ਇਕਾਗਰਤਾ ਦੇ ਨਾਲ ਬੈਠਣਾ, ਉਪਰੰਤ ਅਰਦਾਸ ਬੇਨਤੀ ਹੋਏਗੀ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ। ਤੇ ਮੈਂ ਇਹ ਬੇਨਤੀ ਆਪਣੇ ਵੱਲੋਂ ਸੰਗਤ ਨੂੰ ਕਰਾਂਗਾ ਕਿ ਇਹ ਮੈਂ ਅੱਜ ਹੀ ਭਾਈ ਸਾਹਿਬ ਹੁਣਾਂ ਨਾਲ ਗੱਲ ਕਰਦਾ ਸੀ, ਜਦੋਂ ਆਪਾਂ ਕਿਤਾਬਾਂ ਗੱਡੀ ਤੋਂ ਕੱਢਦੇ ਸੀ, ਮੈਂ ਤਿੰਨ ਚਾਰ ਦਿਨ ਪਹਿਲਾਂ ਪੋਸਟ ਵੇਖੀ ਸੀ ਜਦੋਂ ਇਹਨਾਂ ਬੁੱਕ ਰਿਲੀਜ਼ ਕੀਤੀ, ਤੇ ਮੇਰੇ ਮਨ 'ਚ ਸੀ ਕਿ ਮੈਂ ਬੇਨਤੀ ਕਰਾਂ ਵੀ ਦੋ ਚਾਰ ਸਾਡੇ ਵਾਸਤੇ ਲੈ ਆਇਓ। ਤੇ ਉਹ ਮੈਨੂੰ ਭਾਈ ਸਾਹਿਬ ਕਹਿੰਦੇ ਵੀ ਭਾਈ ਸਾਹਿਬ ਅਸੀਂ ਗੱਡੀ 'ਚ ਹੀ ਰੱਖਦੇ ਹੁੰਦੇ ਆ, ਵੀ ਜਦੋਂ ਵੀ ਕਿਤੇ ਕੋਈ ਮੰਗੇ ਤੇ ਨਾਲ ਦੀ ਨਾਲ ਦੇ ਦਈਏ। ਸੋ ਇੱਕ ਆਪਾਂ ਮੈਂ ਬੇਨਤੀ ਪਰਸੋਂ ਚੌਥੇ ਕੀਤੀ ਵੀ ਆਪਾਂ ਰਹਿਤ ਮਰਿਆਦਾ ਵੰਡਾਂਗੇ। ਉਹ ਆਪਾਂ ਰਹਿਤ ਮਰਿਆਦਾ ਦੀਆਂ ਕਾਪੀਆਂ ਲੈ ਕੇ ਆਂਦੀਆਂ ਨੇ, ਉਹ ਆਪ ਸਾਰੀ ਸੰਗਤ ਲੈ ਕੇ ਜਾਇਓ, ਘਰਾਂ 'ਚ ਪੜ੍ਹਿਓ, ਤਾਂ ਜੋ ਕਮ ਸੇ ਕਮ ਜੇ ਕਿਸੇ ਭੈਣ ਭਰਾ ਦੇ ਵਿਚਾਰ ਆਉਂਦਾ ਨਾ ਮਨ 'ਚ, ਕਿਸੇ ਮ੍ਰਿਤਕ ਸੰਸਕਾਰ ਨੂੰ, ਕਿਸੇ ਵੀ ਸੰਸਕਾਰ ਨੂੰ ਲੈ ਕੇ ਕੋਈ ਗੱਲ ਆਉਂਦੀ ਹੈ, ਤੇ ਉਹਨੂੰ ਇਹ ਇਹ ਇੰਨੀ ਕੁ ਸਮਝ ਲੱਗ ਜੇ ਵੀ ਹਰਪ੍ਰੀਤ ਨਹੀਂ ਕਹਿੰਦਾ, ਇਹ ਮਰਿਆਦਾ ਕਹਿੰਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ। ਮੈਂ ਇਸ ਕਰਕੇ ਕਹਿੰਦਾ ਵੀ ਤੁਸੀਂ ਆਪ ਪੜ੍ਹੋ ਔਰ ਖੁਦ ਨਾ ਮੰਨੋ, ਅੱਗੇ ਹੋਰਾਂ ਨੂੰ ਵੀ ਕਹੋ ਵੀ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੋ ਮਰਿਆਦਾ ਕਹਿੰਦੀ ਹੈ, ਉਹਨੂੰ ਆਪਣੇ ਜੀਵਨ 'ਚ ਲਾਗੂ ਕਰੀਏ। ਭਾਈ ਸਾਹਿਬ ਹੁਣ ਜਿਹੜੀ ਕਿਤਾਬ ਲੈ ਕੇ ਆਏ ਨੇ, ਉਹ ਜ਼ਰੂਰ, ਮਤਲਬ ਹੋਰ ਵੀ ਆਪਾਂ ਥੋੜ੍ਹੇ ਖਰਚੇ ਕਰਦੇ ਹਾਂ ਕਿਤੇ, ਐਵੇਂ ਹੀ ਆਪਾਂ ਤੁਰੇ ਤੁਰੇ ਚਾਰ ਪੰਜ ਸੌ ਰੁਪਈਆ ਖਰਚ ਲੈਂਦੇ ਹਾਂ, ਛੇ ਛੇ ਸੌ ਦਾ ਪੀਜ਼ਾ ਖਾ ਲੈਂਦੇ ਹਾਂ ਆਪਾਂ। ਉਹ ਜ਼ਰੂਰ ਲੈ ਕੇ ਜਾਇਓ, ਪੜ੍ਹਿਓ, ਭਾਵਾਂ ਇੱਕ ਪੇਜ ਦੋ ਪੇਜ ਪੜ੍ਹੋ ਰੋਜ਼। ਪਰ ਮੈਂ ਇਹ ਗੱਲ ਤਾਂ ਆਮ ਹੀ ਪਤਾ ਸਾਰੀ ਸੰਗਤ ਨੂੰ ਕਹਿੰਦਾ ਰਹਿੰਦਾ, ਘੱਟੋ ਘੱਟ ਪੰਜ ਸੱਤ ਹਜ਼ਾਰ ਦੀਆਂ ਕਿਤਾਬਾਂ ਤਾਂ ਆਪਣੇ ਘਰਾਂ 'ਚ ਚਾਹੀਦੀਆਂ ਨੇ, ਸਿੱਖ ਤਵਾਰੀਖ ਦੀਆਂ, ਆਪਣੀ ਗੁਰਬਾਣੀ ਦੀ ਵਿਆਖਿਆ ਦੀਆਂ, ਨਿਤਨੇਮ ਦੀ ਵਿਆਖਿਆ ਦੀਆਂ। ਇਹ ਚ ਪੜ੍ਹੋ ਨਾ ਪੜ੍ਹੋ ਵੱਖਰੀ ਗੱਲ ਹੈ, ਪਰ ਉਹ ਜਿਹੜੀ ਗੱਲ ਭਾਈ ਸਾਹਿਬ ਨੇ ਕੀਤੀ ਨਾ ਵੀ ਪਈ ਹੋਏਗੀ, ਕਦੇ ਚੱਕ ਹੀ ਲਾਂਗੇ, ਕਦੇ ਤਿੰਨ ਚਾਰ ਦਿਨ ਬੱਤੀ ਬੰਦ ਹੋ ਜੇ, ਮਹਾਰਾਜ ਕਿਰਪਾ ਕਰ ਦੇਣ ਵੀ ਮੋਬਾਇਲ ਡਾਊਨ ਹੋ ਜੇ ਤੇ ਚਲਿਆ ਹੀ ਜਾਵੇ ਧਿਆਨ ਸਾਡਾ ਕਿਤੇ ਕਿਤਾਬਾਂ ਵੱਲ, ਚੁੱਕ ਲਈਏ ਆਪਾਂ, ਲੈ ਕੇ ਜ਼ਰੂਰ ਜਾਇਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।